ਜਦੋਂ ਪਰਿਵਾਰਾਂ ਵਿੱਚ ਅੱਜ ਤੋਂ ਪਹਿਲਾਂ ਵੀ ਕੋਈ ਧੀ ਜਨਮ ਲੈਂਦੀ ਸੀ, ਕੁਝ ਉਂਗਲਾਂ ਤੇ ਗਿਣਨ ਵਾਲੇ ਪਰਿਵਾਰ ਹੁੰਦੇ ਸਨ ਜਿਨ੍ਹਾਂ ਨੂੰ ਧੁਰ ਤੋਂ ਖੁਸ਼ੀ ਹੁੰਦੀ ਸੀ। ਨਹੀਂ ਤਾਂ ਪਰਿਵਾਰਾਂ ਵਿੱਚ ਇਹ ਸ਼ਬਦ ਆਮ ਹੀ ਬੋਲੇ ਜਾਂਦੇ ਸੀ, ਚਲੋ ਕਿਤੇ ਤੇ ਰੱਬ ਸਾਡੀ ਸੁਣੇਗਾ। ਇਹ ਸ਼ਬਦ ਪਰਿਵਾਰਾਂ ਵਿੱਚ ਪਹਿਲਾਂ ਵੀ ਬੋਲੇ ਜਾਂਦੇ ਸੀ ਤੇ ਅੱਜ ਵੀ ਬੋਲੇ ਜਾਂਦੇ ਨੇ। ਜੇ ਤੇ ਧੀ ਹੋ ਜਾਣੀ, ਕਹਿਣਾ ਕਿਤੇ ਤੇ ਰੱਬ ਸਾਡੀ ਸੁਣੇਗਾ। ਦੂਜੀ ਧੀ ਹੋ ਗਈ, ਕਹਿਣਾ ਫੇਰ ਤੇ ਰੱਬ ਕਿਤੇ ਸੁਣੇਗਾ ਹੀ ਨਾ। ਤੀਜੀ ਧੀ ਹੋ ਜਾਣੀ, ਕਹਿਣਾ ਫੇਰ ਤੇ ਰੱਬ ਕਿਤੇ ਸਾਡੀ ਸੁਣੇਗਾ ਹੀ ਨਾ। ਤੇ ਕਮਾਲ ਦੀ ਗੱਲ ਤੁਸੀਂ ਵੇਖੋ, ਪੁੱਤਰ ਇੱਕ ਹੋ ਜਾਏ, ਉਹਦੇ ਵਾਸਤੇ ਸ਼ਬਦ ਨਹੀਂ ਬੋਲਣਾ ਵੀ ਕਦੀ ਰੱਬ ਸਾਡੀ ਸੁਣੇਗਾ, ਸਾਨੂੰ ਧੀ ਵੀ ਦੇਵੇਗਾ, ਕਿਉਂਕਿ ਧੀ ਵਾਸਤੇ ਸ਼ਬਦ ਸਾਡੇ ਸਮਾਜ ਵਿੱਚ ਬਣਿਆ ਹੀ ਨਹੀਂ। ਭਾਵੇਂ ਅੱਜ ਹਰ ਹਸਪੀਟਲ ਦੇ ਬਾਹਰ ਲਿਖ ਕੇ ਵੀ ਲਾਇਆ ਹੋਇਆ ਇੱਥੇ ਭਰੂਣ ਟੈਸਟ ਨਹੀਂ ਕੀਤਾ ਜਾਂਦਾ, ਪਰ ਫਿਰ ਵੀ ਸਮਾਜ ਸਾਡਾ ਰੁਕਿਆ ਨਹੀਂ। ਇਸ ਅਪਰਾਧ ਨੂੰ ਕਰਨ ਵਿੱਚ ਜ਼ੋਰ ਉਸੇ ਤਰ੍ਹਾਂ ਫੜਿਆ ਹੋਇਆ ਜਿਵੇਂ ਪਹਿਲਾਂ ਸੀ। ਜਦੋਂ ਅਸੀਂ ਪੁਰਾਤਨਤਾ ਸਮਾਂ ਵੇਖਦੇ ਹਾਂ, ਅੱਜ ਧੀ ਨੂੰ ਜਨਮ ਲੈਣ ਤੋਂ ਪਹਿਲਾਂ ਮਾਤਾ ਦੇ ਗਰਭ ਵਿੱਚ ਮਾਰਿਆ ਜਾ ਰਿਹਾ ਹੈ, ਜਨਮ ਤੋਂ ਪਹਿਲਾਂ ਹੀ। ਡਾਕਟਰਾਂ ਨੂੰ ਮੋਟੀਆਂ ਫੀਸਾਂ ਦੇ ਕੇ। ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਤਵੱਜੋ ਦੇ ਕੇ ਸੁਣਿਓ। ਜਿਨ੍ਹਾਂ ਨੇ ਅਲਟਰਾਸਾਊਂਡ ਇਹ ਮਸ਼ੀਨਾਂ ਤਿਆਰ ਕੀਤੀਆਂ, ਉਹਨਾਂ ਦੀ ਕੋਈ ਭਾਵਨਾ ਮਾੜੀ ਨਹੀਂ ਸੀ। ਉਹਨਾਂ ਨੇ ਇਸ ਕਰਕੇ ਇਹ ਮਸ਼ੀਨਾਂ ਦੀ ਤਿਆਰੀ ਕੀਤੀ ਕਿ ਜਦੋਂ ਬੱਚਾ ਮਾਤਾ ਦੇ ਗਰਭ 'ਚ ਪਲਦਾ ਹੈ, ਕਈ ਵਾਰੀ ਪ੍ਰੋਪਰ ਉਹਨੂੰ ਖੁਰਾਕ ਨਹੀਂ ਮਿਲਦੀ, ਬੱਚੇ ਦੀ ਸਿਹਤ ਤੰਦਰੁਸਤ ਨਹੀਂ ਹੁੰਦੀ, ਜਦੋਂ ਜਨਮ ਲੈਂਦਾ ਹੈ ਬੱਚਾ ਕਿਸੇ ਬਿਮਾਰੀ ਨਾਲ ਪੀੜਤ ਹੁੰਦਾ ਹੈ। ਖੋਜ ਕਰਕੇ ਉਸ ਮਸ਼ੀਨ ਦੀ ਤਿਆਰੀ ਕੀਤੀ ਗਈ ਕਿ ਬੱਚੇ ਦੇ ਜਨਮ ਤੋਂ ਪਹਿਲਾਂ ਪਤਾ ਲੱਗ ਸਕੇ ਕਿ ਜਿਹੜੇ 8-9 ਮਹੀਨੇ ਮਾਤਾ ਦੇ ਗਰਭ 'ਚ ਬੱਚਾ ਗੁਜ਼ਾਰਦਾ ਹੈ, ਉਹਨੂੰ ਪ੍ਰੋਪਰ ਖੁਰਾਕ ਮਿਲਦੀ ਹੈ। ਪਰ ਇਨਸਾਨੀ ਦਿਮਾਗ ਬੜਾ ਸ਼ੈਤਾਨ ਹੈ। ਹੋ ਸਕਦਾ ਜਦੋਂ ਜਾ ਕੇ ਉਹਨੇ ਕਿਸੇ ਡਾਕਟਰ ਵੀਰ ਨੂੰ, ਕਿਸੇ ਨਰਸ ਨੂੰ, ਪਰਿਵਾਰ ਦੇ ਜੀਅ ਨੇ ਪੁੱਛਿਆ ਹੋਵੇ, ਤੁਹਾਨੂੰ ਕਿੱਦਾਂ ਪਤਾ ਲੱਗਦਾ ਹੈ ਕਿ ਬੱਚੇ ਨੂੰ ਖੁਰਾਕ ਸਹੀ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ? ਕਹਿੰਦੇ ਜੀ ਮਸ਼ੀਨਾਂ ਇੱਦਾਂ ਦੀਆਂ ਹੈ, ਸਾਨੂੰ ਦੱਸ ਦਿੰਦੀਆਂ ਨੇ। ਫਿਰ ਦੂਜੀ ਵਾਰ ਇੱਕ ਸ਼ਬਦ ਹੋਰ ਬੋਲਿਆ ਹੋਏਗਾ, ਫਿਰ ਤੁਹਾਨੂੰ ਇਹ ਵੀ ਪਤਾ ਲੱਗ ਜਾਂਦਾ ਹੋਏਗਾ ਵੀ ਧੀ ਹੈ ਕਿ ਪੁੱਤ ਹੈ? ਉਹਨਾਂ ਕਿਹਾ, ਹਾਂ, ਸਾਨੂੰ ਲੱਗ ਜਾਂਦਾ ਪਤਾ, ਪਰ ਤੁਸੀਂ ਪੁੱਛ ਕਿਉਂ ਰਹੇ ਜੇ? ਹੋ ਸਕਦਾ ਪਹਿਲੀ ਵਾਰੀ ਉਹਨਾਂ ਨੇ ਵੀ ਅੱਗੇ ਕ੍ਰਾਸ ਕੁਐਸਚਨ ਕੀਤਾ ਹੋਵੇ ਕਿ ਕਿਉਂ ਪੁੱਛ ਰਹੇ ਜੇ? ਤੇ ਅੱਗੋਂ ਜਵਾਬ ਆਇਆ ਹੋਵੇ, ਇਸ ਕਰਕੇ ਪੁੱਛ ਰਹੇ ਹਾਂ ਵੀ ਪਹਿਲਾਂ ਦੋ ਧੀਆਂ ਨੇ, ਕਿਤੇ ਇਹ ਨਾ ਹੋਵੇ ਤੀਜੀ ਵੀ ਸਾਡੇ ਘਰ ਧੀ ਆ ਜਾਏ। ਚਲੋ ਜੇ ਤੀਜੀ ਧੀ ਆ ਜਾਏਗੀ, ਕੀ ਕਰਾਉਣਾ ਚਾਹੁੰਦੇ ਹੋ ਤੁਸੀਂ? ਅਸੀਂ ਇਹ ਚਾਹੁੰਦੇ ਹਾਂ ਕਿ ਇਹਨੂੰ ਜਨਮ ਲੈਣ ਹੀ ਨਾ ਦਿੱਤਾ ਜਾਏ, ਜਨਮ ਤੋਂ ਪਹਿਲਾਂ ਹੀ ਇਹ ਕਿਸੇ ਬੰਨੇ ਲੱਗ ਜਾਏ। ਹੋ ਸਕਦਾ ਪਹਿਲੀ ਵਾਰ ਡਾਕਟਰ ਵੀ ਕੰਬਿਆ ਹੋਵੇ, ਉਹ ਅੰਦਰੋਂ ਉਹਨੇ ਆਪਣੀ ਆਤਮਾ ਨੂੰ ਝੰਜੋੜਿਆ ਹੋਵੇ ਕਿ ਐਡਾ ਤੁਸੀਂ ਸ਼ਬਦ ਸਾਡੇ ਲਾਗੇ ਬੋਲਿਆ ਕਿਵੇਂ? ਪਰ ਪੈਸਾ ਬੜੀ ਵੱਡੀ ਚੀਜ਼ ਹੈ। ਬਾਣੀ 'ਚ ਲਬ ਕੁੱਤਾ ਆਖਿਆ, ਬਾਣੀ 'ਚ ਲਾਲਚ ਨੂੰ ਕੁੱਤਾ ਆਖਿਆ gurbani 'ਚ।
ਹਲਕਾਏ ਕੂਕਰ ਦੇ ਬਰਾਬਰ ਲਾਲਚੀ ਨੂੰ ਆਖਿਆ, ਜਿਉ ਕੂਕਰ ਹਰਕਾਇਆ ਧਾਵੈ, ਦਹਿ ਦਿਸ਼ ਜਾਏ ਲੋਭੀ ਜੰਤ ਨਾ ਜਾਣੀ, ਭਖ ਅਭਖ ਸਭ ਖਾਏ। ਹੋ ਸਕਦਾ ਇੱਕ ਡਾਕਟਰ ਨੇ ਮਨ੍ਹਾ ਕੀਤਾ ਹੋਵੇ, ਦੂਜੇ ਨੇ ਮਨ੍ਹਾ ਕੀਤਾ ਹੋਵੇ, ਤੀਜੇ ਨੇ ਮਨ੍ਹਾ ਵੀ ਕੀਤਾ ਹੋਵੇ। ਸਾਰੇ ਇੱਕੋ ਜਿਹੇ ਤੇ ਨਹੀਂ ਹੁੰਦੇ। ਬੜੇ ਧਰਮੀ ਇਨਸਾਨ ਵੀ ਦੁਨੀਆ ਤੇ ਹੈਗੇ ਨੇ, ਬੜੇ ਨੇਕ ਇਨਸਾਨ ਵੀ ਹੈਗੇ ਨੇ, ਜਿਹੜੇ ਇਹ ਕਹਿੰਦੇ, ਭਾਈ ਸਾਡੇ ਹਸਪੀਟਲ 'ਚ ਇਹ ਕੰਮ ਨਹੀਂ ਹੁੰਦਾ। ਹੈਗੇ ਨੇ, ਸਾਰੇ ਇੱਕੋ ਜਿਹੇ ਨਹੀਂ। ਪਰ ਸਮਾਜ ਹੈ, ਸਮਾਜ ਵਿੱਚ ਬਹੁਤ ਕੁਝ ਵਾਪਰਦਾ ਹੈ। ਹੋ ਸਕਦਾ ਪੰਜਾਂ, 10, 20 ਨੇ ਨਾ ਵੀ ਕੀਤੀ ਹੋਵੇ, ਪਰ ਉਹਨਾਂ ਵਿੱਚੋਂ ਇੱਕ ਨੇ ਕਿਹਾ ਹੋਵੇ, ਜੇ ਮੈਂ ਦੱਸ ਦੇਵਾਂ ਧੀ ਹੈ ਤੇ ਜਨਮ ਤੋਂ ਪਹਿਲਾਂ ਹੀ ਇਹਨੂੰ ਖਤਮ ਕਰ ਦਈਏ ਤੇ ਕੀ ਦਿਓਗੇ? ਮੋਟੀਆਂ ਫੀਸਾਂ ਵੀ ਦਿੱਤੀਆਂ ਹੋਣਗੀਆਂ, ਫ੍ਰੀ ਤੇ ਕੋਈ ਨਹੀਂ ਕਰਾਉਂਦਾ ਇਹ ਕੰਮ। ਤੇ ਮਾਫ ਕਰਨਾ, ਪਹਿਲਾਂ ਮਾਫੀ ਮੰਗ ਲਵਾਂ ਵਿਦੇਸ਼ਾਂ ਚੋਂ, ਕਿਉਂਕਿ ਅਸੀਂ ਜਿੰਨੀ ਕੁ ਦੁਨੀਆ ਘੁੰਮੀ ਹੈ, ਕਈ ਵਿਦੇਸ਼ਾਂ ਚੋਂ, ਕਿਉਂਕਿ ਉੱਥੇ ਪਾਪ ਛੇਤੀ ਕੀਤਿਆਂ ਕਰਦਾ ਕੋਈ ਨਹੀਂ। ਉੱਥੇ ਇੱਥੇ ਵਰਗਾ ਸਿਸਟਮ ਹੈ ਨਹੀਂ। ਸਪੈਸ਼ਲ ਟਿਕਟਾਂ ਲੈ ਕੇ ਵੀ ਇਹ ਗੁਨਾਹ ਕਰਨ ਵਾਸਤੇ ਪੰਜਾਬ ਆਇਆ ਜਾਂਦਾ ਹੈ। ਸਪੈਸ਼ਲ ਜਹਾਜ਼ ਦੀਆਂ ਟਿਕਟਾਂ ਖਰੀਦ ਕੇ, ਖਰਚਾ ਕਰਕੇ ਇੱਥੇ ਆਣ ਕੇ ਉਹ ਗੁਨਾਹ ਕੀਤਾ ਜਾਂਦਾ ਹੈ। ਹਸਪੀਟਲਾਂ ਦੇ ਭਾਵੇਂ ਲਿਖ ਕੇ ਵੀ ਬਾਹਰ ਲਾਇਆ ਹੈ, ਪਰ ਪੈਸਾ ਬੜੀ ਵੀ ਵੱਡੀ ਚੀਜ਼ ਹੈ। ਪੈਸੇ ਦੇ ਨਾਲ ਹੋ ਸਕਦਾ 5, 7, 10 ਡਾਕਟਰਾਂ ਨੇ ਮਨ੍ਹਾ ਕੀਤਾ ਹੋਵੇ, ਪਰ ਅਖੀਰ 'ਚ ਕਿਸੇ ਨੇ ਕਿਹਾ ਹੋਵੇ, ਚੱਲ ਮਨਾ, ਪੈਸਾ ਹੀ ਲੈਣਾ ਤੂੰ। ਪੈਸਾ ਲੈ ਕੇ ਉਸ ਧੀ ਦੇ ਨਿੱਕੇ ਨਿੱਕੇ ਪੀਸ ਕੀਤੇ ਹੋਣਗੇ, ਟੁਕੜੇ ਕੀਤੇ ਹੋਣਗੇ। ਪਤਾ ਨਹੀਂ ਕਿੰਨੀਆਂ ਧੀਆਂ ਅਸੀਂ ਜਨਮ ਤੋਂ ਪਹਿਲਾਂ ਮਾਰ ਚੁੱਕੇ ਹਾਂ।